ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਕੜਾਕੇ ਦੀ ਠੰਡ ਤੇ ਉੱਤੋਂ ਪੈ ਰਿਹਾ ਸੰਘਣਾ ਕੋਹਰਾ ਹਰ ਇਨਸਾਨ ਨੂੰ ਕੰਬਣੀ ਛੇੜ ਰਿਹਾ ਹੈ। ਇਸ ਕੜਾਕੇ ਦੀ ਠੰਡ ਦੇ ਵਿੱਚ ਹਰ ਇਨਸਾਨ ਆਪਣੇ ਕਮਰੇ ਦੇ ਵਿੱਚ ਜਿੱਥੇ ਰਜਾਈ ਦੇ ਵਿੱਚ ਵੜ ਕੇ ਨਿੱਘ ਮਾਣ ਰਿਹਾ ਹੈ, ਉੱਥੇ ਹੀ ਕੁਸ਼ਟ ਆਸ਼ਰਮ ਦੇ ਲੋਕਾਂ ਦੇ ਲਈ ਭਗਵਾਨ ਸ਼੍ਰੀ ਪਰਸ਼ੁਰਾਮ ਯੁਵਾ ਬ੍ਰਾਹਮਣ ਸਭਾ nangal ਵੱਲੋਂ ਸਰਦੀਆਂ ਤੋਂ ਬਚਣ ਦੇ ਲਈ ਕੰਬਲ ਵੰਡੇ ਗਏ। ਇਸ ਮੌਕੇ ਸਭਾ ਦੇ ਮੈਂਬਰਾਂ ਵੱਲੋਂ ਕੁਸ਼ਟ ਆਸ਼ਰਮ ਦੇ ਵਿੱਚ ਰਹਿਣ ਵਾਲੇ ਤੀਹ ਪਰਿਵਾਰਾਂ ਨੂੰ ਤੀਹ ਕੰਬਲ ਦਿੱਤੇ ਗਏ। ਭਗਵਾਨ ਸ਼੍ਰੀ ਪਰਸ਼ੁਰਾਮ ਯੁਵਾ ਬ੍ਰਾਹਮਣ ਸਭਾ nangal ਦੇ ਸਾਥੀਆਂ ਨੇ ਰਾਤ ਦੇ ਹਨੇਰੇ ਦੇ ਵਿੱਚ ਕੜਕਦੀ ਠੰਡ ਵਿੱਚ ਸੋ ਰਹੇ ਲੋਕਾਂ ਦੇ ਲਈ ਕੰਬਲ ਦੇ ਕੇ ਉਹਨਾਂ ਨੂੰ ਠੰਡ ਤੋਂ ਬਚਾਉਣ ਦਾ ਉਪਰਾਲਾ ਇੱਕ ਸਰਾਹਨੀय ਕਦਮ ਹੈ। ਉਹਨਾਂ ਨੇ ਕਿਹਾ ਕਿ ਮੌਸਮ ਨੂੰ ਮੁੱਖ ਰੱਖਦਿਆਂ ਜ਼ਰੂਰਤਮੰਦ ਲੋਕਾਂ ਤੱਕ ਕੰਬਲ ਦੀ ਸੇਵਾ ਕਰਨਾ ਉਹਨਾਂ ਦੇ ਸਾਥੀਆਂ ਦੀ ਬਦੌਲਤ ਹੀ ਨੇਪਰੇ ਚੜ੍ਹ ਸਕਿਆ ਹੈ। ਉਹਨਾਂ ਨੇ ਕਿਹਾ ਕਿ ਉਹ ਅਕਸਰ ਹੀ ਕੰਬਲ ਵੰਡਣ ਦੀ ਸੇਵਾ ਕਰਦੇ ਰਹਿੰਦੇ ਹਨ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਅ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਸਰਦੀਆਂ ਬਹੁਤ ਜ਼ੋਰਾਂ ਤੇ ਹੈ ਤੇ ਠੰਡ ਬਹੁਤ ਵੱਧ ਰਹੀ ਹੈ ਦਿਨ ਬ ਦਿਨ। ਭਗਵਾਨ ਸ਼੍ਰੀ ਪਰਸ਼ੁਰਾਮ ਬ੍ਰਾਹਮਣ ਸਭਾ nangal ਨੇ ਆਪਣੀ ਧਾਰਮਿਕ ਜ਼ਿੰਮੇਵਾਰੀ ਨੂੰ ਵੀ ਨਿਭਾਉਂਦੇ ਹੋਏ ਅੱਜ ਸਮਾਜਿਕ ਤੌਰ ਤੇ ਵੀ ਇੱਕ ਕਾਰਿਆ ਕਰਦੇ ਹੋਏ ਸਮਾਜ ਦੇ ਵਿੱਚ ਕੁਸ਼ਟ ਆਸ਼ਰਮ ਸ਼੍ਰੀ ਰਾਮ ਕੁਸ਼ਟ ਆਸ਼ਰਮ nangal ਨੂੰ ਚੁਣਿਆ ਹੈ ਤੇ ਅੱਜ ਠੰਡ ਦੇ ਮੌਸਮ ਦੇ ਵਿੱਚ ਕਰੀ- ਕਰੀਬਨ ਤਕਰੀਬਨ ਇੱਥੇ ਤੀਹ ਦੇ ਕਰੀਬ ਪਰਿਵਾਰ ਰਹਿੰਦੇ ਆ। ਉਹਨਾਂ ਨੂੰ ਤੀਹ ਦੇ ਤੀਹ ਪਰਿਵਾਰਾਂ ਨੂੰ ਅੱਜ ਭਗਵਾਨ ਸ਼੍ਰੀ ਪਰਸ਼ੁਰਾਮ ਬ੍ਰਾਹਮਣ ਸਭਾ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਭਾ ਦੇ ਵੱਲੋਂ ਇਹਨਾਂ ਪਰਿਵਾਰਾਂ ਨੂੰ ਡਬਲ ਕ- ਬੈੱਡ ਦੇ ਕੰਬਲ ਅੱਜ ਦਿੱਤੇ ਨੇ। ਤੇ ਠੰਡ ਦੇ ਕਾਰਨ ਕਿਉਂਕਿ ਬਹੁਤ ਹੀ ਪਰੇਸ਼ਾਨੀ ਹੋ ਰਹੀ ਹੈ। ਇੱਕ ਤਾਂ ਇਹ ਬਿਲਕੁਲ ਹੀ ਖੁੱਲ੍ਹੀ ਜਗ੍ਹਾ ਹੈ ਇਹਨਾਂ ਦੀ ਜੋ ਸਰਕਾਰ ਨੇ ਬਣਾਈ ਹੈ। ਬ- ਸਥਾਨ ਤਾਂ ਬਹੁਤ ਵਧੀਆ ਬਣਾ ਕੇ ਦਿੱਤਾ ਸਰਕਾਰ ਵੱਲੋਂ। ਅਸੀਂ ਸਰਕਾਰ ਦੀ ਬਹੁਤ ਇਸ ਗੱਲ ਦੀ ਪ੍ਰੇਜ਼ ਵੀ ਕਰਦੇ ਹਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਅਸੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹ ਖੁੱਲ੍ਹਾ ਇਲਾਕਾ ਹੈ, ਬਿਲਕੁਲ ਨਹਿਰ ਦੇ ਕਿਨਾਰੇ ਹੈ, ਠੰਡ ਬਹੁਤ ਹੈ ਇੱਥੇ, ਚਾਰ ਦੀਵਾਰੀ ਬਿਲਕੁਲ ਨਹੀਂ ਹੈ। ਅਸੀਂ ਮਿਊਨਿਸਪਲ ਕੌਂਸਲ nangal ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਨੂੰ ਇਹ ਜਗ੍ਹਾ ਤੇ ਸ਼ਿਫਟ ਕੀਤਾ ਗਿਆ, ਕਿਰਪਾ ਜੰਗਲੀ ਜਾਨਵਰਾਂ ਤੋਂ ਦੇਖਦੇ ਹੋਏ ਜਾਂ ਇਹਨਾਂ ਦੀ ਸੇਫਟੀ ਨੂੰ ਦੇਖਦੇ ਹੋਏ, ਬੱਚੇ ਵੀ ਹੈ, ਨਹਿਰ ਦਾ ਕਿਨਾਰਾ ਹੈ, ਇੱਥੇ ਚਾਰ ਦੀਵਾਰੀ ਜ਼ਰੂਰ ਬਣਾਈ ਜਾਵੇ। ਅਸੀਂ ਸ- ਭਗਵਾਨ ਸ਼੍ਰੀ ਪਰਸ਼ੁਰਾਮ ਬ੍ਰਾਹਮਣ ਸਭਾ ਵੱਲੋਂ ਜੋ ਵੀ ਸਾਡੇ ਸਮਾਜ ਦੇ ਪ੍ਰਤੀ ਜ਼ਿੰਮੇਵਾਰੀਆਂ ਹੋਣਗੀਆਂ, ਅਸੀਂ ਉਹਨਾਂ ਨੂੰ ਵੀ ਭਗਵਾਨ ਦੀ ਕਿਰਪਾ ਦੇ ਨਾਲ ਸਾਰੇ ਸਦੱਸਿਆ ਰਲ ਮਿਲ ਕੇ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਜੈ ਭਗਵਾਨ ਸ਼੍ਰੀ ਪਰਸ਼ੁਰਾਮ।
ਹਾਂਜੀ ਸਰ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਬ੍ਰਾਹਮਣ ਸਭਾ nangal ਵੱਲੋਂ ਕਿਉਂਕਿ ਜਿਹੜਾ ਸਰਦ ਰਿਤੂ ਪੂਰੇ ਆਲਮ ਤੇ ਚੱਲ ਰਹੀ ਹੈ, ਬ੍ਰਾਹਮਣ ਸਭਾ ਦੇ ਸਾਥੀ ਸਾਡੇ ਵਿਜੇ ਜੀ, ਸੰਦੀਪ ਜੀ, ਸ਼ਿਵ ਕੁਮਾਰ ਜੀ, ਵਿਜੇ ਕੁਮਾਰ ਜੀ, ਸਾਡੇ ਮਦਨ ਗੋਪਾਲ ਜੀ, ਸਾਡੇ ਬਾਲੀ ਸਾਹਿਬ ਤੇ ਸਾਰਿਆਂ ਨੇ ਇੱਕ ਪ੍ਰਣ ਕੀਤਾ ਕਿ ਅੱਜ ਜਿਹੜਾ ਚਾਰੋਂ ਤਰਫ ਸਰਦੀ ਚੱਲ ਰਹੀ ਹੈ, ਕਿ ਭਗਵਾਨ ਪਰਸ਼ੁਰਾਮ ਸਭਾ nangal ਵੱਲੋਂ ਅੱਜ ਜਿਹੜੇ ਸਾਡੇ ਸਾਥੀ ਕੁਸ਼ਟ ਆਸ਼ਰਮ ਐਮਪੀ ਦੀ ਕੋਠੀ ਨੇੜੇ ਬਾਬਾ ਧੂਣਾ ਮੰਦਿਰ ਦੇ ਵਿੱਚ ਕੰਬਲ ਵੰਡਣ ਦਾ ਇਹਨਾਂ ਨੇ ਜਿਹੜਾ ਪ੍ਰੋਗਰਾਮ ਉਲੀਕਿਆ ਔਰ ਬੜਾ ਵਧੀਆ ਸ਼ਲਾਘਾਯੋਗ ਹੈ। ਤੇ ਇਸੇ ਤਰ੍ਹਾਂ ਜਿਹੜੇ ਸਾਡੇ ਸਾਥੀ ਹੈ ਕਿ ਅੱਗੇ ਨੂੰ ਵੀ ਜਿੱਦਾਂ ਮਦਨ ਜੀ ਹੈ, ਸਾਰਿਆਂ ਨੇ ਆਸ਼ਵਾਸਨ ਵੀ ਦਿੱਤਾ ਕਿ ਅਸੀਂ ਸਾਰੇ ਰਲ ਮਿਲ ਕੇ, ਕਿਉਂਕਿ ਗਰੀਬ ਦਾਨ ਮਹਾਦਾਨ ਸਾਰਾ ਜਿਹੜਾ ਕਿਹਾ ਜਾਂਦਾ ਹੈ, ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਮਦਨ ਜੀ ਨੇ ਕਿਹਾ, ਬੀਬੀਐਮਬੀ ਪ੍ਰਸ਼ਾਸਨ ਦੇ ਅੱਗੇ ਵੀ ਤੇ ਮਿਊਨਿਸਪਲ nangal ਦੇ ਅੱਗੇ ਵੀ ਇਹ ਪੁਰਜੋਰ ਬੇਨਤੀ ਕਰਾਂਗੇ ਕਿ ਜਿਹੜਾ ਨਹਿਰ ਐਮਪੀ ਦੀ ਕੋਠੀ ਚੱਲ ਰਹੀ ਹੈ, ਕਿਉਂਕਿ ਇਹ ਵਿਚਾਰੇ ਜਿਹੜਾ ਬਸਰ ਕਰ ਰਹੇ ਆਪਣਾ, ਕਿ ਅਗਰ ਚਾਰ ਦੀਵਾਰੀ ਵੀ ਹੋ ਜਾਵੇ ਤੇ ਨਾਲ ਨਾਲ ਨਹਿਰ ਚੱਲ ਰਹੀ ਹੈ, ਕਿ ਇਹ ਉਤਰਾਈ ਹੈ, ਕਿਤੇ ਜਿਸ ਤਰ੍ਹਾਂ ਸਾਈਕਲ ਜਾਂਦਾ, ਬੱਚੇ ਜਾਂਦੇ ਆ, ਕਿ ਐਸਾ ਨਾ ਹੋਵੇ ਕੋਈ ਹਾਦਸਾ ਹੋ ਸਕੇ। ਸਾਡੀ ਸਾਰੀ ਬ੍ਰਾਹਮਣ ਸਭਾ ਵੱਲੋਂ ਸਾਰੇ ਪ੍ਰਸ਼ਾਸਨ, ਬੀਬੀਐਮਬੀ, ਨਗਰ ਕੌਂਸਲ ਦੀ ਇੱਕ ਅਪੀਲ ਹੈ ਕਿ ਜਲਦੀ ਤੋਂ ਜਲਦੀ ਜਿਹੜੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਅਸੀਂ ਇਕੱਠੇ ਹੋ ਕੇ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਵੀ ਦੇਵਾਂਗੇ ਤੇ ਅੱਗੇ ਵੀ ਜਿੱਥੇ ਜਾਣਾ ਪਿਆ ਜਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।